ਤੁਸੀਂ ਵੇਖ ਰਹੇ ਹੋ DainikSavera ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ Tanda ਦੀ ਮਸ਼ਹੂਰ ਚੰਡੀਗੜ੍ਹ ਕਲੋਨੀ ਦੇ ਵਿੱਚ, ਜਿੱਥੇ ਕਿ ਇੱਕ ਪ੍ਰਾਪਰਟੀ ਸੀਲ ਕਰਾਉਣ ਵਾਸਤੇ ਐਸਐਸਪੀ ਸੰਦੀਪ ਕੁਮਾਰ ਮਲਿਕ ਹੁਸ਼ਿਆਰਪੁਰ ਤੋਂ ਪਹੁੰਚੇ ਹੋਏ ਨੇ ਤੇ ਹੁਣ ਆਪਾਂ ਗੱਲਬਾਤ ਕਰਾਂਗੇ ਉਹਨਾਂ ਨਾਲ। ਅੱਜ ਇਸ ਚੰਡੀਗੜ੍ਹ ਕਲੋਨੀ ਦੇ ਵਿੱਚ ਜਿਹੜੀ ਪ੍ਰਾਪਰਟੀ ਸੀਲ ਕਰਾਉਣ ਵਾਸਤੇ ਪਹੁੰਚੇ ਨੇ ਤੇ ਉਹ ਇਸ ਪ੍ਰਾਪਰਟੀ ਬਾਰੇ ਕੀ ਕਹਿਣਾ ਚਾਹੁੰਦੇ ਨੇ?
ਜੀ, ਇਹ ਪ੍ਰਾਪਰਟੀ ਜਿਹੜੀ ਹੈਗੀ, ਅੱਜ ਵਕਫ ਬੋਰਡ ਦੇ ਆਫੀਸ਼ੀਅਲਸ ਐਂਡ ਸਿਵਲ ਐਡਮਿਨਿਸਟ੍ਰੇਸ਼ਨ ਤੋਂ ਆਫੀਸ਼ੀਅਲ ਸਾਡੇ ਨਾਲ ਨੇ। ਉਹਨਾਂ ਵੱਲੋਂ ਸਾਨੂੰ ਲੈਟਰ ਮੌਸੂਲ ਹੋਈ ਸੀਗੀ ਕਿ ਇਹ ਵਕਫ ਬੋਰਡ ਦੀ ਪ੍ਰਾਪਰਟੀ ਹੈਗੀ, ਜਿਹਦੇ ਵਿੱਚ ਇੱਕ ਲੇਡੀ ਹੈ, ਉਹਨੇ ਕ੍ਰਿਮੀਨਲ ਜਸਬੀਰ ਕੌਰ, ਉਹਨੇ 11 ਪਰਚੇ ਉਹਦੇ ਤੇ ਦਰਜ ਨੇ ਤੇ ਇਲੀਗਲ ਕੰਮ ਕਰਦੇ ਹੋਏ ਨਾਰਕੋਟਿਕਸ ਦੇ ਪਰਚੇ ਦਰਜ ਨੇ, ਕੰਮ ਕਰਦੇ ਹੋਏ ਇੱਥੇ ਇਲੀਗਲ ਪ੍ਰਾਪਰਟੀ ਬਣਾਈ ਹੋਈ ਹੈ ਐਂਡ ਵਕਫ ਬੋਰਡ ਨੇ ਅੱਜ ਇਹਦਾ ਪੋਜੈਸ਼ਨ ਲੈਣਾ ਸੀਗਾ। ਐਂਡ ਇਹ ਜਿਹੜੀ ਲੇਡੀ ਹੈਗੀ, ਇਹਦੇ ਤੇ ਇਹ ਜੇਲ੍ਹ ਦੇ ਵਿੱਚ ਹੈ, ਇਹਨੂੰ ਕਨਵਿਕਸ਼ਨ ਵੀ ਹੋਈ ਹੋਈ ਹੈ ਪਹਿਲਾਂ ਹੀ। ਐਂਡ ਅੱਜ ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਸਾਰਿਆਂ ਨੂੰ ਕਿ ਭਈ ਜੋ ਵੀ ਇਲੀਗਲ ਕੰਮ ਕਰਦੇ ਹੋਏ, ਸਪੈਸ਼ਲੀ ਨਾਰਕੋਟਿਕਸ ਦੇ ਵਿੱਚ ਅਗਰ ਕੋਈ ਇਨਵੋਲਵ ਹੁੰਦਾ ਐਂਡ ਕੰਮ ਕਰਦਾ ਇਲੀਗਲ, ਤੇ ਉਹਦੇ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊ, ਜਿੱਦਾਂ ਅੱਜ ਚੱਲ।
ਸਰ, ਦੇਖਿਆ ਜਾਵੇ ਹੁਣ ਇਸ ਕਾਰਵਾਈ ਤੋਂ ਬਾਅਦ ਆਪਣਾ ਕੀ ਐਕਸ਼ਨ ਹੋਊਗਾ ਜਿਹੜੀ ਉਹਨਾਂ ਪ੍ਰਾਪਰਟੀ ਸੀਲ ਕਰਾਈ?
ਜੀ, ਇਹ ਵਕਫ ਬੋਰਡ ਦੇ ਅਫੀਸ਼ੀਅਲ ਸਾਡੇ ਨਾਲ ਨੇ, ਇਹ ਤਾਂ ਪੋਜੈਸ਼ਨ ਲੈਣਗੇ, ਇਹਨਾਂ ਦੀ ਪ੍ਰਾਪਰਟੀ ਡਿਮੋਲਿਸ਼ ਹੋ ਰਹੀ ਹੈਗੀ। ਇਹ ਜਿੱਦਾਂ ਲੇਡੀ ਹੈ ਪਹਿਲਾਂ ਹੀ ਅੰਦਰ ਹੈਗੀ, ਆਲਰੇਡੀ ਜੇਲ੍ਹ ਦੇ ਵਿੱਚ ਹੈ। ਹੁਣ ਜਿਹੜੇ ਇਹਦੇ ਅੰਡਰ ਟ੍ਰਾਇਲ ਕੇਸਿਸ ਹੈ, ਉਹਨਾਂ ਨੂੰ ਵੀ ਅਸੀਂ ਫੋਲੋ ਕਰਦੇ ਹਾਂ ਕਿ ਆਗੇ ਤਾਂ ਕਿ ਉਹ ਕੰਕਲੂਜਨ ਤੱਕ ਪਹੁੰਚਣ, ਜੋ ਗਲਤ ਕੰਮ ਕੀਤਾ ਉਹਦੇ ਵਿੱਚ ਇਹਨਾਂ ਨੂੰ ਸਜ਼ਾ ਹੋਏਗੀ।
ਸਰ, ਦੇਖਿਆ ਜਾਵੇ ਟਾਂਡੇ ਸ਼ਹਿਰ ਦੇ ਵਿੱਚ ਲਗਾਤਾਰ ਜਿਹੜੇ ਆ ਬਿਨਾਂ ਨੰਬਰੀ ਜਿਹੜੀਆਂ ਮੋਟਰਸਾਈਕਲ ਵਹੀਕਲ ਘੁੰਮਦੇ, ਕਿਵੇਂ ਵੇਖਦੇ ਹੋ?
ਨਹੀਂ ਜੀ, ਇਹਨਾਂ ਦੇ ਰੈਗੂਲਰਲੀ ਸਾਡੀ ਚਲਾਨਿੰਗ ਹੁੰਦੀ ਹੈ, daily night and day time ਤੇ ਸਾਡੇ ਸਪੈਸ਼ਲ ਨਾਕਾਬੰਦੀ ਕੀਤੀ ਜਾਂਦੀ ਹੈ, ਟ੍ਰੈਫਿਕ ਦੇ ਚਲਾਨ ਹੁੰਦੇ ਆ ਪੁਲਿਸ ਸਟੇਸ਼ਨ ਦੇ ਥਰੂ, ਪੀਸੀਆਰ ਦੇ ਥਰੂ, ਟ੍ਰੈਫਿਕ ਵਿੰਗ ਜੋ ਵੀ ਇੱਦਾਂ ਦੇ ਆਉਂਦੇ ਅਸੀਂ ਇੰਪਾਊਂਡ ਵੀ ਕਰਦੇ, ਡੇਲੀ ਦੇ ਵਹੀਕਲਸ ਇੰਪਾਊਂਡ ਵੀ ਹੁੰਦੇ ਆ, ਚਲਾਨਿੰਗ ਹੁੰਦੀ ਹੈ ਸਟ੍ਰਿਕਟ।
ਇਹ ਸਨ ਐਸਐਸਪੀ ਸੰਦੀਪ ਕੁਮਾਰ ਮਲਿਕ ਜੀ, ਜਿਨ੍ਹਾਂ ਨੇ ਦੱਸਿਆ ਕਿ ਹਰ ਜਿਹੜੇ ਨਸ਼ੇ ਦੇ ਤਸਕਰਾਂ ਨੂੰ ਨਹੀਂ ਬਖਸ਼ਿਆ ਜਾਊਗਾ। ਜਿਹੜੀ ਪ੍ਰਾਪਰਟੀਆਂ ਲਗਾਤਾਰ ਇਦਾਂ ਹੀ ਜਿਹੜੀਆਂ ਟਾਂਡੇ ਸ਼ਹਿਰ ਦੇ ਵਿੱਚ ਸੀਲ ਹੁੰਦੀਆਂ ਨਜ਼ਰ ਆਉਂਦੀਆਂ ਰਹਿਣਗੀਆਂ ਤੇ ਜਿਹੜਾ ਹੋਰ ਵੀ ਇਦਾਂ ਦਾ ਕੋਈ ਹੋਰ ਨਸ਼ਾ ਤਸਕਰ ਹੋਊਗਾ, ਉਹਦੀ ਪ੍ਰਾਪਰਟੀ ਨੂੰ ਆਪਾਂ ਸੀਲ ਕੀਤਾ ਜਾਊਗਾ। ਤੇ ਨਾਲ ਹੀ ਉਹਨਾਂ ਨੇ ਬਿਨਾਂ ਨੰਬਰੀ ਜਿਹੜੇ ਮੋਟਰਸਾਈਕਲ ਘੁੰਮਦੇ ਨੇ, ਉਹਨਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਆਪਣੀਆਂ ਜਿਹੜੀਆਂ ਮੋਟਰਸਾਈਕਲ ਦੇ ਨੰਬਰ ਪਲੇਟਾਂ ਲਵਾ ਲਓ, ਨਹੀਂ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਤੁਸੀਂ ਵੇਖਦੇ ਰਹੋ DainikSavera, ਮੈਂ ਹਾਂ ਅਰਜੁਨ ਜੈਨ, Tanda ਉੜਮੁੜ। ਤੁਸੀਂ ਵੇਖ ਰਹੇ ਹੋ DainikSavera ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ Tanda ਦੀ ਮਸ਼ਹੂਰ ਚੰਡੀਗੜ੍ਹ ਕਲੋਨੀ ਦੇ ਵਿੱਚ, ਜਿੱਥੇ ਕਿ ਇੱਕ ਪ੍ਰਾਪਰਟੀ ਸੀਲ ਕਰਾਉਣ ਵਾਸਤੇ ਐਸਐਸਪੀ ਸੰਦੀਪ ਕੁਮਾਰ ਮਲਿਕ ਹੁਸ਼ਿਆਰਪੁਰ ਤੋਂ ਪਹੁੰਚੇ ਹੋਏ ਨੇ ਤੇ ਹੁਣ ਆਪਾਂ ਗੱਲਬਾਤ ਕਰਾਂਗੇ ਉਹਨਾਂ ਨਾਲ। ਅੱਜ ਇਸ ਚੰਡੀਗੜ੍ਹ ਕਲੋਨੀ ਦੇ ਵਿੱਚ ਜਿਹੜੀ ਪ੍ਰਾਪਰਟੀ ਸੀਲ ਕਰਾਉਣ ਵਾਸਤੇ ਪਹੁੰਚੇ ਨੇ ਤੇ ਉਹ ਇਸ ਪ੍ਰਾਪਰਟੀ ਬਾਰੇ ਕੀ ਕਹਿਣਾ ਚਾਹੁੰਦੇ ਨੇ?
ਜੀ, ਇਹ ਪ੍ਰਾਪਰਟੀ ਜਿਹੜੀ ਹੈਗੀ, ਅੱਜ ਵਕਫ ਬੋਰਡ ਦੇ ਆਫੀਸ਼ੀਅਲਸ ਐਂਡ ਸਿਵਲ ਐਡਮਿਨਿਸਟ੍ਰੇਸ਼ਨ ਤੋਂ ਆਫੀਸ਼ੀਅਲ ਸਾਡੇ ਨਾਲ ਨੇ। ਉਹਨਾਂ ਵੱਲੋਂ ਸਾਨੂੰ ਲੈਟਰ ਮੌਸੂਲ ਹੋਈ ਸੀਗੀ ਕਿ ਇਹ ਵਕਫ ਬੋਰਡ ਦੀ ਪ੍ਰਾਪਰਟੀ ਹੈਗੀ, ਜਿਹਦੇ ਵਿੱਚ ਇੱਕ ਲੇਡੀ ਹੈ, ਉਹਨੇ ਕ੍ਰਿਮੀਨਲ ਜਸਬੀਰ ਕੌਰ, ਉਹਨੇ 11 ਪਰਚੇ ਉਹਦੇ ਤੇ ਦਰਜ ਨੇ ਤੇ ਇਲੀਗਲ ਕੰਮ ਕਰਦੇ ਹੋਏ ਨਾਰਕੋਟਿਕਸ ਦੇ ਪਰਚੇ ਦਰਜ ਨੇ, ਕੰਮ ਕਰਦੇ ਹੋਏ ਇੱਥੇ ਇਲੀਗਲ ਪ੍ਰਾਪਰਟੀ ਬਣਾਈ ਹੋਈ ਹੈ। ਐਂਡ ਵਕਫ ਬੋਰਡ ਨੇ ਅੱਜ ਇਹਦਾ ਪੋਜੈਸ਼ਨ ਲੈਣਾ ਸੀਗਾ। ਐਂਡ ਇਹ ਜਿਹੜੀ ਲੇਡੀ ਹੈਗੀ, ਇਹਦੇ ਤੇ ਇਹ ਜੇਲ੍ਹ ਦੇ ਵਿੱਚ ਹੈ, ਇਹਨੂੰ ਕਨਵਿਕਸ਼ਨ ਵੀ ਹੋਈ ਹੋਈ ਹੈ ਪਹਿਲਾਂ ਹੀ। ਐਂਡ ਅੱਜ ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਸਾਰਿਆਂ ਨੂੰ ਕਿ ਭਈ ਜੋ ਵੀ ਇਲੀਗਲ ਕੰਮ ਕਰਦੇ ਹੋਏ, ਸਪੈਸ਼ਲੀ ਨਾਰਕੋਟਿਕਸ ਦੇ ਵਿੱਚ ਅਗਰ ਕੋਈ ਇਨਵੋਲਵ ਹੁੰਦਾ ਐਂਡ ਕੰਮ ਕਰਦਾ ਇਲੀਗਲ, ਤੇ ਉਹਦੇ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊ, ਜਿੱਦਾਂ ਅੱਜ ਚੱਲ।
ਸਰ, ਦੇਖਿਆ ਜਾਵੇ ਹੁਣ ਇਸ ਕਾਰਵਾਈ ਤੋਂ ਬਾਅਦ ਆਪਣਾ ਕੀ ਐਕਸ਼ਨ ਹੋਊਗਾ ਜਿਹੜੀ ਉਹਨਾਂ ਪ੍ਰਾਪਰਟੀ ਸੀਲ ਕਰਾਈ?
ਜੀ, ਇਹ ਵਕਫ ਬੋਰਡ ਦੇ ਅਫੀਸ਼ੀਅਲ ਸਾਡੇ ਨਾਲ ਨੇ, ਇਹ ਤਾਂ ਪੋਜੈਸ਼ਨ ਲੈਣਗੇ, ਇਹਨਾਂ ਦੀ ਪ੍ਰਾਪਰਟੀ ਡਿਮੋਲਿਸ਼ ਹੋ ਰਹੀ ਹੈਗੀ। ਇਹ ਜਿੱਦਾਂ ਲੇਡੀ ਹੈ ਪਹਿਲਾਂ ਹੀ ਅੰਦਰ ਹੈਗੀ, ਆਲਰੇਡੀ ਜੇਲ੍ਹ ਦੇ ਵਿੱਚ ਹੈ। ਹੁਣ ਜਿਹੜੇ ਇਹਦੇ ਅੰਡਰ ਟ੍ਰਾਇਲ ਕੇਸਿਸ ਹੈ, ਉਹਨਾਂ ਨੂੰ ਵੀ ਅਸੀਂ ਫੋਲੋ ਕਰਦੇ ਹਾਂ ਕਿ ਆਗੇ ਤਾਂ ਕਿ ਉਹ ਕੰਕਲੂਜਨ ਤੱਕ ਪਹੁੰਚਣ। ਅੱਜ ਜੋ ਗਲਤ ਕੰਮ ਕੀਤਾ ਉਹਦੇ ਵਿੱਚ ਇਹਨਾਂ ਨੂੰ ਸਜ਼ਾ ਹੋਏਗੀ।
ਸਰ, ਦੇਖਿਆ ਜਾਵੇ Tanda ਸ਼ਹਿਰ ਦੇ ਵਿੱਚ ਲਗਾਤਾਰ ਜਿਹੜੇ ਆ ਬਿਨਾਂ ਨੰਬਰੀ ਜਿਹੜੀਆਂ ਮੋਟਰਸਾਈਕਲ ਵਹੀਕਲ ਘੁੰਮਦੇ, ਕਿਵੇਂ ਵੇਖਦੇ ਹੋ?
ਨਹੀਂ ਜੀ, ਇਹਨਾਂ ਦੇ ਰੈਗੂਲਰਲੀ ਸਾਡੀ ਚਲਾਨਿੰਗ ਹੁੰਦੀ ਹੈ, daily night and day time ਤੇ ਸਾਡੇ ਸਪੈਸ਼ਲ ਨਾਕਾਬੰਦੀ ਕੀਤੀ ਜਾਂਦੀ ਹੈ, ਟ੍ਰੈਫਿਕ ਦੇ ਚਲਾਨ ਹੁੰਦੇ ਆ ਪੁਲਿਸ ਸਟੇਸ਼ਨ ਦੇ ਥਰੂ, ਪੀਸੀਆਰ ਦੇ ਥਰੂ, ਟ੍ਰੈਫਿਕ ਵਿੰਗ ਜੋ ਵੀ ਇੱਦਾਂ ਦੇ ਆਉਂਦੇ ਅਸੀਂ ਇੰਪਾਊਂਡ ਵੀ ਕਰਦੇ, ਡੇਲੀ ਦੇ ਵਹੀਕਲਸ ਇੰਪਾਊਂਡ ਵੀ ਹੁੰਦੇ ਆ, ਚਲਾਨਿੰਗ ਹੁੰਦੀ ਹੈ ਸਟ੍ਰਿਕਟ।
ਇਹ ਸਨ ਐਸਐਸਪੀ ਸੰਦੀਪ ਕੁਮਾਰ ਮਲਿਕ ਜੀ, ਜਿਨ੍ਹਾਂ ਨੇ ਦੱਸਿਆ ਕਿ ਹਰ ਜਿਹੜੇ ਨਸ਼ੇ ਦੇ ਤਸਕਰਾਂ ਨੂੰ ਨਹੀਂ ਬਖਸ਼ਿਆ ਜਾਊਗਾ। ਜਿਹੜੀ ਪ੍ਰਾਪਰਟੀਆਂ ਲਗਾਤਾਰ ਇਦਾਂ ਹੀ ਜਿਹੜੀਆਂ Tanda ਸ਼ਹਿਰ ਦੇ ਵਿੱਚ ਸੀਲ ਹੁੰਦੀਆਂ ਨਜ਼ਰ ਆਉਂਦੀਆਂ ਰਹਿਣਗੀਆਂ ਤੇ ਜਿਹੜਾ ਹੋਰ ਵੀ ਇਦਾਂ ਦਾ ਕੋਈ ਹੋਰ ਨਸ਼ਾ ਤਸਕਰ ਹੋਊਗਾ, ਉਹਦੀ ਪ੍ਰਾਪਰਟੀ ਨੂੰ ਆਪਾਂ ਸੀਲ ਕੀਤਾ ਜਾਊਗਾ। ਤੇ ਨਾਲ ਹੀ ਉਹਨਾਂ ਨੇ ਬਿਨਾਂ ਨੰਬਰੀ ਜਿਹੜੇ ਮੋਟਰਸਾਈਕਲ ਘੁੰਮਦੇ ਨੇ ਉਹਨਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਆਪਣੀਆਂ ਜਿਹੜੀਆਂ ਮੋਟਰਸਾਈਕਲ ਦੇ ਨੰਬਰ ਪਲੇਟਾਂ ਲਵਾ ਲਓ, ਨਹੀਂ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਤੁਸੀਂ ਵੇਖਦੇ ਰਹੋ DainikSavera, ਮੈਂ ਹਾਂ ਅਰਜੁਨ ਜੈਨ, Tanda ਉੜਮੁੜ। ਤੁਸੀਂ ਵੇਖ ਰਹੇ ਹੋ DainikSavera ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ Tanda ਦੀ ਮਸ਼ਹੂਰ ਚੰਡੀਗੜ੍ਹ ਕਲੋਨੀ ਦੇ ਵਿੱਚ, ਜਿੱਥੇ ਕਿ ਇੱਕ ਪ੍ਰਾਪਰਟੀ ਸੀਲ ਕਰਾਉਣ ਵਾਸਤੇ ਐਸਐਸਪੀ ਸੰਦੀਪ ਕੁਮਾਰ ਮਲਿਕ ਹੁਸ਼ਿਆਰਪੁਰ ਤੋਂ ਪਹੁੰਚੇ ਹੋਏ ਨੇ ਤੇ ਹੁਣ ਆਪਾਂ ਗੱਲਬਾਤ ਕਰਾਂਗੇ ਉਹਨਾਂ ਨਾਲ। ਅੱਜ ਇਸ ਚੰਡੀਗੜ੍ਹ ਕਲੋਨੀ ਦੇ ਵਿੱਚ ਜਿਹੜੀ ਪ੍ਰਾਪਰਟੀ ਸੀਲ ਕਰਾਉਣ ਵਾਸਤੇ ਪਹੁੰਚੇ ਨੇ, ਉਹ ਇਸ ਪ੍ਰਾਪਰਟੀ ਬਾਰੇ ਕੀ ਕਹਿਣਾ ਚਾਹੁੰਦੇ ਨੇ?
ਜੀ, ਇਹ ਪ੍ਰਾਪਰਟੀ ਜਿਹੜੀ ਹੈਗੀ ਅੱਜ ਵਕਫ ਬੋਰਡ ਦੇ ਅਫੀਸ਼ੀਅਲਸ ਐਂਡ ਸਿਵਲ ਐਡਮਿਨਿਸਟ੍ਰੇਸ਼ਨ ਤੋਂ ਅਫੀਸ਼ੀਅਲ ਸਾਡੇ ਨਾਲ ਨੇ, ਉਹਨਾਂ ਵੱਲੋਂ ਸਾਨੂੰ ਲੈਟਰ ਮੌਸੂਲ ਹੋਈ ਸੀਗੀ ਕਿ ਇਹ ਵਕਫ ਬੋਰਡ ਦੀ ਪ੍ਰਾਪਰਟੀ ਹੈਗੀ ਜਿਹਦੇ ਵਿੱਚ ਇੱਕ ਲੇਡੀ ਹੈ, ਉਹਨੇ ਕ੍ਰਿਮੀਨਲ ਜਸਬੀਰ ਕੌਰ, ਉਹਨੇ 11 ਪਰਚੇ ਉਹਦੇ ਤੇ ਦਰਜ ਨੇ ਤੇ ਇਲੀਗਲ ਕੰਮ ਕਰਦੇ ਹੋਏ ਨਾਰਕੋਟਿਕਸ ਦੇ ਪਰਚੇ ਦਰਜ ਨੇ, ਕੰਮ ਕਰਦੇ ਹੋਏ ਇੱਥੇ ਇਲੀਗਲ ਪ੍ਰਾਪਰਟੀ ਬਣਾਈ ਹੋਈ ਹੈ। ਐਂਡ ਵਕਫ ਬੋਰਡ ਨੇ ਅੱਜ ਇਹਦਾ ਪੋਜੈਸ਼ਨ ਲੈਣਾ ਸੀਗਾ। ਐਂਡ ਇਹ ਜਿਹੜੀ ਲੇਡੀ ਹੈਗੀ, ਇਹਦੇ ਤੇ ਇਹ ਜੇਲ੍ਹ ਦੇ ਵਿੱਚ ਹੈ, ਇਹਨੂੰ ਕਨਵਿਕਸ਼ਨ ਵੀ ਹੋਈ ਹੋਈ ਹੈ ਪਹਿਲਾਂ ਹੀ। ਐਂਡ ਅੱਜ ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਸਾਰਿਆਂ ਨੂੰ ਕਿ ਭਈ ਜੋ ਵੀ ਇਲੀਗਲ ਕੰਮ ਕਰਦੇ ਹੋਏ, ਸਪੈਸ਼ਲੀ ਨਾਰਕੋਟਿਕਸ ਦੇ ਵਿੱਚ ਅਗਰ ਕੋਈ ਇਨਵੋਲਵ ਹੁੰਦਾ ਐਂਡ ਕੰਮ ਕਰਦਾ ਇਲੀਗਲ, ਤੇ ਉਹਦੇ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊ, ਜਿੱਦਾਂ ਅੱਜ ਚੱਲ।
ਸਰ, ਦੇਖਿਆ ਜਾਵੇ ਹੁਣ ਇਸ ਕਾਰਵਾਈ ਤੋਂ ਬਾਅਦ ਆਪਣਾ ਕੀ ਐਕਸ਼ਨ ਹੋਊਗਾ ਜਿਹੜੀ ਉਹਨਾਂ ਪ੍ਰਾਪਰਟੀ ਸੀਲ ਕਰਾਈ?
ਜੀ, ਇਹ ਵਕਫ ਬੋਰਡ ਦੇ ਅਫੀਸ਼ੀਅਲ ਸਾਡੇ ਨਾਲ ਨੇ, ਇਹ ਤਾਂ ਪੋਜੈਸ਼ਨ ਲੈਣਗੇ, ਇਹਨਾਂ ਦੀ ਪ੍ਰਾਪਰਟੀ ਡਿਮੋਲਿਸ਼ ਹੋ ਰਹੀ ਹੈਗੀ। ਇਹ ਜਿੱਦਾਂ ਲੇਡੀ ਹੈ, ਪਹਿਲਾਂ ਹੀ ਅੰਦਰ ਹੈਗੀ, ਆਲਰੇਡੀ ਜੇਲ੍ਹ ਦੇ ਵਿੱਚ ਹੈ। ਹੁਣ ਜਿਹੜੇ ਇਹਦੇ ਅੰਡਰ ਟ੍ਰਾਇਲ ਕੇਸਿਸ ਹੈ, ਉਹਨਾਂ ਨੂੰ ਵੀ ਅਸੀਂ ਫੋਲੋ ਕਰਦੇ ਹਾਂ ਕਿ ਆਗੇ ਤਾਂ ਕਿ ਉਹ ਕੰਕਲੂਜਨ ਤੱਕ ਪਹੁੰਚਣ। ਅੱਜ ਜੋ ਗਲਤ ਕੰਮ ਕੀਤਾ, ਉਹਦੇ ਵਿੱਚ ਇਹਨਾਂ ਨੂੰ ਸਜ਼ਾ ਹੋਏਗੀ।
ਤੇ ਦੇਖਿਆ ਜਾਵੇ Tanda ਸ਼ਹਿਰ ਦੇ ਵਿੱਚ ਲਗਾਤਾਰ ਜਿਹੜੇ ਆ ਬਿਨਾਂ ਨੰਬਰੀ ਜਿਹੜੀਆਂ ਮੋਟਰਸਾਈਕਲ ਵਹੀਕਲ ਘੁੰਮਦੇ, ਕਿਵੇਂ ਵੇਖਦੇ ਹੋ?
ਨਹੀਂ ਜੀ, ਇਹਨਾਂ ਦੇ ਰੈਗੂਲਰਲੀ ਸਾਡੀ ਚਲਾਨਿੰਗ ਹੁੰਦੀ ਹੈ। Daily night and day time ਤੇ ਸਾਡੇ ਸਪੈਸ਼ਲ ਨਾਕਾਬੰਦੀ ਕੀਤੀ ਜਾਂਦੀ ਹੈ, ਟ੍ਰੈਫਿਕ ਦੇ ਚਲਾਨ ਹੁੰਦੇ ਆ ਪੁਲਿਸ ਸਟੇਸ਼ਨ ਦੇ ਥਰੂ, ਪੀਸੀਆਰ ਦੇ ਥਰੂ, ਟ੍ਰੈਫਿਕ ਵਿੰਗ ਜੋ ਵੀ ਇੱਦਾਂ ਦੇ ਆਉਂਦੇ, ਅਸੀਂ ਇੰਪਾਊਂਡ ਵੀ ਕਰਦੇ, ਡੇਲੀ ਦੇ ਵਹੀਕਲਸ ਇੰਪਾਊਂਡ ਵੀ ਹੁੰਦੇ ਹਨ, ਚਲਾਨਿੰਗ ਹੁੰਦੀ ਹੈ ਸਟ੍ਰਿਕਟ।
ਇਹ ਸਨ ਐਸਐਸਪੀ ਸੰਦੀਪ ਕੁਮਾਰ ਮਲਿਕ ਜੀ, ਜਿਨ੍ਹਾਂ ਨੇ ਦੱਸਿਆ ਕਿ ਹਰ ਜਿਹੜੇ ਨਸ਼ੇ ਦੇ ਤਸਕਰਾਂ ਨੂੰ ਨਹੀਂ ਬਖਸ਼ਿਆ ਜਾਊਗਾ। ਜਿਹੜੀ ਪ੍ਰਾਪਰਟੀਆਂ ਲਗਾਤਾਰ ਇਦਾਂ ਹੀ ਜਿਹੜੀਆਂ Tanda ਸ਼ਹਿਰ ਦੇ ਵਿੱਚ ਸੀਲ ਹੁੰਦੀਆਂ ਨਜ਼ਰ ਆਉਂਦੀਆਂ ਰਹਿਣਗੀਆਂ ਤੇ ਜਿਹੜਾ ਹੋਰ ਵੀ ਇਦਾਂ ਦਾ ਕੋਈ ਹੋਰ ਨਸ਼ਾ ਤਸਕਰ ਹੋਊਗਾ, ਉਹਦੀ ਪ੍ਰਾਪਰਟੀ ਨੂੰ ਆਪਾਂ ਸੀਲ ਕੀਤਾ ਜਾਊਗਾ। ਤੇ ਨਾਲ ਹੀ ਉਹਨਾਂ ਨੇ ਬਿਨਾਂ ਨੰਬਰੀ ਜਿਹੜੇ ਮੋਟਰਸਾਈਕਲ ਘੁੰਮਦੇ ਨੇ, ਉਹਨਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਆਪਣੀਆਂ ਜਿਹੜੀਆਂ ਮੋਟਰਸਾਈਕਲ ਦੇ ਨੰਬਰ ਪਲੇਟਾਂ ਲਵਾ ਲਓ, ਨਹੀਂ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਤੁਸੀਂ ਵੇਖਦੇ ਰਹੋ DainikSavera, ਮੈਂ ਹਾਂ ਅਰਜੁਨ ਜੈਨ, Tanda ਉੜਮੁੜ।